ਲਓ ਜੀ, ਆਪਾਂ ਅੱਜ ਪਹਿਲਾਂ ਵਾਹ ਤਿਆ ਸੀ ਇਹ, ਔਰ ਹੁਣ ਆਪਣਾ ਪੱਧਰ ਕਰਨ ਲੱਗ ਰਹੇ ਆ ਇਹਨੂੰ ਲੈਵਲ ਜਿਹਾ। ਤੇ ਕਲਟੀਵੇਟਰਾਂ ਦੇ ਪਿੱਛੇ ਹੀ ਸੁਹਾਗੀ ਲੱਗੀ ਹੋਈ ਸੀ ਆਪਣੇ, ਤਾਂ ਕਰਕੇ ਇਹਨੂੰ ਥੋੜ੍ਹਾ ਜਿਹਾ ਪੱਧਰ, ਖੁੰਝੇ ਖਾਂਜੇ ਨੀਵੇਂ ਹੋ ਗਏ ਸੀ ਕਲਟੀਵੇਟਰ ਫੇਰਨ ਨਾਲ ਪਾਰਕ ਦੀ ਜਗ੍ਹਾ 'ਚ। ਤਾਂ ਹੁਣ ਪਹਿਲਾਂ ਵੀਡੀਓ 'ਚ ਦੱਸਿਆ ਦੋਸਤੋ ਵੀ ਇੱਥੇ ਆਪਾਂ ਨੇ ਹੁਣ ਘਾਹ ਚੇਂਜ ਕਰ ਰਹੇ ਹਾਂ ਆਪਾਂ। ਪਹਿਲਾਂ ਜਿਹੜੀ ਵੈਰਾਈਟੀ ਸੀ ਉਹ ਵਾਰ-ਵਾਰ ਕਟਾਈ ਕਰਨ, ਹੁਣ ਕੋਰੀਅਨ ਘਾਹ ਲਿਆ ਕੇ ਲਾਣਾ ਇਹਦੇ ਵਿੱਚ। ਤੇ ਤਾਂ ਕਰਕੇ ਪਹਿਲਾਂ ਆਪਾਂ ਨੇ ਵਾਹ ਤਿਆ ਸੀ, ਮੀਂਹ ਨੇ ਕੁਝ ਕਰਨ ਹੀ ਨਹੀਂ ਦਿੱਤਾ ਵਾਹੇ ਵਿੱਚ। ਪਹਿਲਾਂ ਇੱਕ ਦੋ ਵਾਰੀ ਵਾਹਣਾ ਪਿਆ ਇਹਨੂੰ। ਤਾਂ ਫਿਰ ਅੱਜ ਮੌਸਮ ਥੋੜ੍ਹਾ ਠੀਕ ਲੱਗਿਆ ਵੀ ਚਲੋ ਹੁਣ ਇਹਨੂੰ ਥੋੜ੍ਹਾ ਜਿਹਾ ਪੱਧਰ ਕਰ ਲਈਏ। ਤੇ ਤਾਂ ਕਰਕੇ ਅੱਜ ਟਰੈਕਟਰ ਵਾੜਨਾ ਪਿਆ, ਕਿਉਂਕਿ ਏਰੀਆ ਕਾਫੀ ਆ, ਹੱਥਾਂ ਨਾਲ ਜਿੰਦਰੇ ਨਾਲ ਵਗੈਰਾ ਟਾਈਮ ਕਾਫੀ ਲੱਗਦਾ ਸੀ। ਤਾਂ ਇਹਦੇ ਕਲਟੀਵੇਟਰਾਂ ਦੇ ਪਿੱਛੇ ਹੀ ਸੁਹਾਗੀ ਲੱਗੀ ਵੀ ਹੈ, ਜਿਹੜੀ ਕਿ ਬਹੁਤ ਹੀ ਵਧੀਆ ਸਫਾਈ ਨਾਲ ਇਹਨੂੰ ਪੱਧਰ ਕਰ ਰਹੀ ਹੈ। ਜਿੱਥੇ ਮਿੱਟੀ ਜ਼ਿਆਦੇ ਆ, ਉੱਥੋਂ ਚੱਕ ਕੇ ਨੀਵੀਂ ਜਗ੍ਹਾ ਦੇ ਵਿੱਚ ਪਾਈ ਜਾ ਰਹੀ ਆ। ਤੇ ਜਿਵੇਂ ਆਪਾਂ ਖੇਤ ਦੇ ਵਿੱਚ ਕਰਦੇ ਹਾਂ, ਆਹ ਦੇਖੋ, ਆਹ ਦੇਖੋ, ਜਿੱਥੇ ਨੀਵਾਂ ਜਗ੍ਹਾ ਉੱਥੇ ਛੱਡ ਦਿੰਦਾ ਜੀ। ਤੇ ਇਹ ਸਾਰਾ ਲਿਫਟ ਕੰਟਰੋਲ ਨਾਲ ਚੱਲਦਾ ਤੇ ਬਹੁਤ ਹੀ ਵਧੀਆ ਰਿਹਾ ਇਹ। ਪਹਿਲਾਂ ਮੈਨੂੰ ਐਂ ਸੀ ਵੀ ਹੱਥਾਂ ਨਾਲ ਕਰਕੇ ਦੇਖਦੇ ਹਾਂ, ਪਰ ਨਹੀਂ ਚੱਲਿਆ ਉਹ ਕੰਮ ਸਾਡਾ ਵਧੀਆ। ਤੇ ਫਿਰ ਇਹਨੂੰ ਇੱਕ ਵਾਰੀ ਆਪਣਾ ਵਾਹਿਆ ਤਾਂ ਪਿਆ ਹੀ ਸੀ, ਇਹ ਨਰਮ ਸੀ, ਤਾਂ ਇਹਦੇ ਵਿੱਚ ਸਿੱਧੇ ਹੀ ਕਲਟੀਵੇਟਰਾਂ ਦੇ ਪਿੱਛੇ ਜਿਹੜਾ ਸੁਹਾਗੀ ਹੁੰਦੀ ਆ ਸਾਫ਼ ਕਰਨ ਲਈ, ਵੀ ਉਹਦੇ ਨਾਲ ਹੀ ਆਪਾਂ ਨੇ ਇਹ ਸੁਹਾਗੀ ਜਿਹੀ ਮਾਰਤੀ ਤੇ ਨਾਲੇ ਲੇਵਲ ਬਣਾ ਤਾ ਇਹਦਾ। ਬਹੁਤ ਹੀ ਵਧੀਆ ਤੇ ਕਾਰਗਰ ਸਿੱਧ ਹੋਇਆ ਆਪਣਾ ਇਹ ਉਪਰਾਲਾ। ਤੇ ਹੁਣ ਜੀ ਇਹਦੇ ਵਿੱਚ ਖਾਦ ਵਗੈਰਾ ਪਾਵਾਂਗੇ, DAP ਪਾਵਾਂਗੇ ਥੋੜ੍ਹਾ ਬਹੁਤਾ, ਕਿਲੋ 1.5 ਕਿਲੋ। ਔਰ ਬਾਕੀ ਹੋਰ ਵੀ ਇਹਦੇ ਜਿਹੜੀ ਉਹ ਆਪਣੇ ਜੈਵਿਕ ਖਾਦ ਆ, ਗੰਡੋਆ ਖਾਦ ਆ, ਇੱਕ ਕੱਟਾ ਉਹਦਾ ਪਾਵਾਂਗੇ। ਤੇ ਫਿਰ ਇਹਦੇ ਵਿੱਚ ਪੱਧਰ ਕਰਕੇ ਇਹਨੂੰ ਤੇ ਇਹਦੇ ਵਿੱਚ ਖੁਰਪੇ ਨਾਲ ਆਪਣਾ ਘਾਹ ਲਗਾਵਾਂਗੇ, ਉਹਨੂੰ ਮਿਕਸ ਕਰਕੇ। ਪਹਿਲਾਂ ਮਿਕਸ ਕਰ ਲਾਂਗੇ ਇੱਕ ਵਾਰੀ ਖੁਰਪੇ ਨਾਲ ਹੀ, ਤੇ ਫਿਰ ਆਪਣਾ ਦੋ ਚਾਰ ਜਣੇ ਇਕੱਠੇ ਹੋ ਕੇ ਇਹਨੂੰ ਇੱਕ ਦਿਨ ਦੇ ਵਿੱਚ ਹੀ ਆਪਣਾ ਘਾਹ ਲਗਾ ਦੇਣਾ ਆਪਾਂ ਨੇ। ਤੇ ਉਸ ਤੋਂ ਬਾਅਦ ਦੇਖੋ, ਹੁਣ ਵੈਸੇ ਤਾਂ ਸਾਉਣ ਦਾ ਮਹੀਨਾ ਲੰਘ ਗਿਆ, ਭਾਦੋਂ ਚੜ੍ਹਿਆ। ਵੈਸੇ ਸਾਉਣ 'ਚ ਇਹ ਜੇ ਲੱਗ ਜਾਂਦਾ ਤਾਂ ਹੁਣ ਨੂੰ ਬਹੁਤ ਵਧੀਆ ਹੋ ਜਾਣਾ ਸੀ, ਪਰ ਚਲੋ ਲੱਗ ਨਹੀਂ ਸਕਿਆ। ਤੇ ਹੁਣ ਟਾਈਮ ਆਇਆ ਇਹਦਾ, ਹੁਣ ਲਗਾਵਾਂਗੇ ਜੀ। ਔਰ ਦੇਖਦੇ ਹਾਂ ਫਿਰ ਇਹਦੇ ਵਿੱਚ ਕਿੰਨੀ ਕੁ ਇਹ ਜਲਦੀ ਗਰੋ ਕਰਦਾ ਔਰ ਹਰਿਆਈ ਫੜਦਾ। ਤੇ ਇਹ ਆਪਣਾ ਹੁਣ ਟਰੈਕਟਰ ਜਿਹੜਾ ਚੱਲ ਰਿਹਾ ਇਹਦੇ ਵਿੱਚ, ਤੇ ਬਹੁਤ ਹੀ ਠੀਕ ਲੱਗਿਆ ਤੇ ਘੱਟ ਸਮੇਂ ਦੇ ਵਿੱਚ ਬਹੁਤ ਵਧੀਆ ਕੰਮ ਬਣ ਗਿਆ ਜੀ।
ਤੇ ਜਿਹੜੇ ਖੁੰਝੇ ਖਾਂਜੇ ਸੀ ਉਹ ਉਹਨਾਂ ਦੇ ਵਿੱਚ ਜਦ ਕਲਟੀਵੇਟਰ ਲਾਏ ਹੋਏ ਸੀ, ਉਹ ਥੋੜ੍ਹੇ ਜਿਹੇ ਨੀਵੇਂ ਹੋ ਗਏ ਸੀ। ਉਹ ਵੀ ਆਪਾਂ ਨੇ ਇੱਧਰੋਂ ਉੱਧਰੋਂ ਵਿਚਾਲਿਓਂ ਜਿੱਥੇ ਉੱਚਾ ਥਾਂ ਸੀ ਮਿੱਟੀ ਚੱਕ ਕੇ ਉਹਨਾਂ ਦੇ ਵਿੱਚ ਪਹਿਲਾਂ ਮਿੱਟੀ ਪਾਤੀ, ਕਿਉਂਕਿ ਇਹ ਬੈਕ ਵੀ ਲੱਗ ਜਾਂਦੀ ਹੈ ਸੁਹਾਗੀ ਤੇ, ਚਾਹੇ ਅੱਗੇ ਨੂੰ ਖਿੱਚ ਲਓ ਮਿੱਟੀ, ਚਾਹੇ ਪਿੱਛੇ ਨੂੰ ਧੱਕ ਦਿਓ, ਦੋਵੇਂ ਪਾਸਿਆਂ ਨੂੰ ਕੰਮ ਕਰਦਾ ਇਹ, ਜਿਹੜੇ ਮਰਜ਼ੀ ਟਾਈਪ ਦਾ, ਕਿਉਂ ਕੰਟਰੋਲ ਸਾਰਾ ਲਿਫਟ ਦਾ ਹੀ ਆ। ਤੇ ਖੇਤਾਂ ਦੇ ਵਿੱਚ ਵੀ ਇਹ ਬਹੁਤ ਵਧੀਆ ਖੁੰਝੇ ਖਾਂਜੇ ਨੀਵੇਂ ਹੁੰਦੇ ਨੇ ਤਾਂ ਮਿੱਟੀ ਪਾ ਦਿੰਦਾ ਤੇ ਊਂਚ ਨੀਵ ਸਾਰੀ ਜਗ੍ਹਾ ਇਹ ਲੇਵਲ ਕਰਕੇ ਰੱਖ ਦਿੰਦਾ। ਤੇ ਬਾਕੀ ਡਰਾਈਵਰ ਦੇ ਹੱਥ ਹੁੰਦਾ ਜੀ ਇਹ, ਜਿੰਨੀ ਵੀ ਆਪਾਂ ਲਿਫਟ ਦਾ ਮਾਹਿਰ ਹੋਵੇ ਬੰਦਾ, ਤਾਂ ਜਿੰਨਾ ਮਰਜ਼ੀ ਖੇਤ ਉੱਚਾ ਨੀਵਾਂ ਹੋਵੇ ਤਾਂ ਉਹ ਭਲੋੜੀਆਂ ਚੱਕ ਦਿੰਦਾ ਜੀ, ਜਿਹੜਾ ਪੱਕਾ ਹੁੰਦਾ ਬੰਦਾ। ਸੋ ਇਸ ਤਰੀਕੇ ਆਪਾਂ ਇਹ ਲਓ ਕਰਤਿਆ ਸਾਰਾ। ਤੇ ਹੁਣ ਆਪਾਂ ਟਰੈਕਟਰ ਕੱਢਣ ਲੱਗੇ ਹਾਂ ਜੀ ਬਾਹਰ। ਤੇ ਟਰੈਕਟਰ ਆਪਣਾ ਇੱਦਾਂ ਹੀ, ਇਹਦੇ ਥੋੜ੍ਹੀ ਜਿਹੀ ਬਸ ਇਹ ਦੋ ਕੁ ਰਦਿਆਂ ਦੀ ਕੰਧ ਜਿਹੀ ਕੱਢੀ ਵੀ ਆਪਾਂ ਨੇ ਪਾਣੀ ਉਰਾਣ ਤੋਂ, ਤੇ ਇਹਦੇ ਉੱਪਰ ਨੂੰ ਯਾਰ ਬੜੇ ਆਰਾਮ ਨਾਲ ਲੰਘ ਜਾਂਦਾ ਬਿਨਾਂ ਨੁਕਸਾਨ ਕੀਤੇ। ਤੇ ਲੋ ਹੁਣ ਆਪਾਂ ਜਿਹੜੀ ਸੁਹਾਗੀ ਆ ਪਹਿਲਾਂ ਉਹਨੂੰ ਖੋਲ੍ਹਾਂਗੇ, ਜਿਹੜੀ ਕਿ ਸੁਹਾਗੀ ਪਿੱਛੇ ਲੱਗੀ ਹੋਈ ਆ। ਆਹ ਦੇਖੋ, ਇਹ ਖੁੱਲ੍ਹ ਕੇ ਉੱਪਰਲੇ ਪਾਸੇ ਫਿੱਟ ਹੋ ਜਾਂਦੀ ਆ ਇਹ। ਫਿਰ ਆਪਣਾ ਇਕੱਲੇ ਕਲਟੀਵੇਟਰ ਕੰਮ ਕਰ ਦਿੰਦੇ, ਹਲਾਂ ਦਾ ਕੰਮ ਲੈਣਾ ਹੋਵੇ ਜੇ ਇਹਨੂੰ ਉੱਪਰ ਚੱਕ ਦਿਓ, ਜੇ ਸੁਹਾਗੇ ਦਾ ਕੰਮ ਹੋਵੇ ਤਾਂ ਇਹਨੂੰ ਥੱਲੇ ਲਾ ਕੇ ਇਹਦੇ ਵਿੱਚ ਪਿੰਨਾਂ ਪੈ ਜਾਂਦੀਆਂ ਨੇ, ਸੁਰਾਖ ਨੇ ਇਹਦੇ ਦਿੱਤੇ ਹੋਏ, ਉੱਥੇ ਹੀ ਖੜ੍ਹ ਜਾਂਦੀ ਹੈ ਇਹ। ਬਾਕੀ ਫਿਰ ਲਿਫਟ ਨਾਲ ਚੱਲਦਾ, ਜਿਵੇਂ ਲਿਫਟ ਵਾਲਾ ਸੁਹਾਗਾ ਚੱਲਦਾ ਐਵੇਂ ਇੰਨਾ ਕੰਮ ਕਰ ਦਿੰਦਾ ਜੀ। ਲਓ ਹੁਣ ਆਪਾਂ ਨੇ ਟਰੈਕਟਰ ਕੰਮ ਨਿਬੇੜ ਕੇ ਕੱਢ ਲਿਆ ਜੀ ਬਾਹਰ ਤੇ ਟਰੈਕਟਰ ਨੂੰ ਲਾਉਂਦੇ ਹਾਂ ਸਾਈਡ 'ਤੇ। ਤੇ ਹੁਣ ਬਾਕੀ ਇਹਦੀ ਥੋੜ੍ਹੀ ਬਹੁਤੀ ਜਿਹੜੀ ਭਲੋੜੀ ਰਹਿ ਜੂਗੀ, ਥੋੜ੍ਹੀ ਬਹੁਤੀ ਵੱਧ ਘੱਟ ਮਿੱਟੀ ਆ, ਉਹ ਹੱਥਾਂ ਵਾਲਾ ਜਿਹੜਾ ਜਿੰਦਰਾ ਹੁੰਦਾ ਜੀ, ਉਹਦੇ ਨਾਲ ਸੈੱਟ ਕਰ ਲਾਂਗੇ। ਤੇ ਉਸ ਤੋਂ ਬਾਅਦ ਇਹਦੇ ਵਿੱਚ ਖਾਦ ਵਗੈਰਾ ਪਾ ਕੇ ਕੱਲ੍ਹ ਨੂੰ ਤਾਂ ਆਪਾਂ ਇਹਦੇ ਵਿੱਚ ਲਾਉਣ ਦੀ ਤਿਆਰੀ ਕਰਾਂਗੇ ਵੀ ਜਿੰਨਾ ਜਲਦੀ ਹੋ ਸਕੇ ਘਾਹ ਲਿਆਵਾਂਗੇ, ਇੱਕ ਦੋ ਦਿਨਾਂ ਦੇ ਵਿੱਚ ਹੀ ਲਗਾਵਾਂਗੇ ਜੇ ਬਾਰਿਸ਼ ਨਾ ਪਈ। ਬਾਰਿਸ਼ ਵੈਸੇ ਬੱਦਲ ਤਾਂ ਹੈ ਹੀ ਆ, ਪਰ ਅੱਜ ਧੁੱਪ ਨਿਕਲ ਗਈ ਸੀ, ਅੱਜ ਇਹ ਸੁੱਕ ਗਿਆ ਸੀ। ਹਿੰਮਤ ਮਾਰ ਕੇ ਆਪਾਂ ਨੇ ਇਹ ਸੰਭਾਲ ਲਿਆ। ਲਓ ਜੀ, ਠੀਕ ਹੈ ਜੀ, ਫਿਰ ਲਗਾਉਂਦੇ ਟਾਈਮ ਦੱਸਾਂਗੇ।